ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਪਹਿਲਾਂ ਉੱਪਰ ਚੱਲਦੀ ਹੋਈ ਵੀਡੀਓ ਦੇਖੋ, ਇਹ ਇਕੱਠ ਦੇਖੋ ਕਿੱਥੇ ਤੇ ਕਿਉਂ ਇਕੱਠ ਕੀਤਾ ਗਿਆ। ਆਪਾਂ ਫੇਰ ਇਸ ਬਾਰੇ ਗੱਲਬਾਤ ਕਰਾਂਗੇ।
ਅੱਜ ਜਿਹੜੇ ਸੁਬਹ ਟਿੱਬੀ ਦੇ ਹਾਲਾਤ, 5 ਵਜੇ ਹੀ ਪ੍ਰਸ਼ਾਸਨ ਹੈ ਜਿਹੜਾ ਲੋਕਾਂ ਨੂੰ ਧੱਕੇ ਨਾਲ ਘਰਾਂ ਚੋਂ ਚੱਕੀ ਜਾਂਦਾ ਹੈ। ਜਿਹੜੇ ਕੋਈ ਫੈਕਟਰੀ ਦੇ ਵਿਰੋਧ ਸੀ, ਜਿਵੇਂ ਫੈਕਟਰੀ ਹਟਾਉਣਾ ਚਾਹੁੰਦੇ ਸੀਗੇ, ਉਹਨਾਂ ਦੇ ਪ੍ਰਸ਼ਾਸਨ ਘਰਾਂ 'ਚ ਧੱਕੇ ਨਾਲ ਜਾ ਜਾ ਗੇਟ ਤੋੜ ਤੋੜ ਕੇ ਪ੍ਰਸ਼ਾਸਨ ਉਹਨਾਂ ਦੇ ਘਰੋਂ ਮੰਨ ਲਓ ਉਹਨਾਂ ਨੂੰ ਚੱਕੀ ਜਾਂਦਾ ਹੈ। ਜਿਹੜੇ ਬਾਈ ਇਹ ਵੀਡੀਓ ਦੇਖਦਾ ਤਾਂ ਜਰੂਰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਫੈਕਟਰੀ ਵਾਲੀ ਥਾਂ ਤੇ ਪਹੁੰਚੋ, ਕਿਉਂਕਿ ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਫੈਕਟਰੀ ਦੇ ਹੱਕ 'ਚ ਆ ਗਈ ਹੈ। ਤੇ ਆਹ ਦੇਖੋ, ਲੋਕ ਧੱਕੇ ਨਾਲ ਚੱਕੀ ਜਾਂਦੇ ਆ ਗੁਰਦੁਆਰੇ ਦੇ ਮੂਹਰੋਂ, ਮੰਨ ਲਾ ਗੁਰਦੁਆਰੇ ਦੇ ਅੰਦਰੋਂ ਲੈ ਗਏ ਚੱਕ ਕੇ ਲੋਕ।
ਪਹਿਲਾਂ ਤੂੰ ਠੰਡ 'ਚ ਬਿਠਾਏ, ਹੁਣ ਗਰਮੀ ਆ ਗਈ। ਸਾਡੇ 'ਚ ਜ਼ਮੀਰ ਆ ਗਈ, ਤੇਰੇ 'ਚ ਬੇਸ਼ਰਮੀ ਆ ਗਈ। ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੀ ਕੌਮ ਨੇ, ਬੜੀ ਛੇਤੀ ਭੁੱਲ ਗਏ। ਭੋਰਾ ਤੇਰਾ ਦਿਲ ਨਹੀਂ ਦੁਖਿਆ ਸਾਡੇ ਬਜ਼ੁਰਗ ਸੜਕਾਂ ਤੇ ਬਹਾ ਕੇ ਸੇਕ।
ਹੁਣ ਤੁਸੀਂ ਸਾਰਿਆਂ ਨੇ ਇਹ ਵੀਡੀਓ ਦੇਖ ਤਾਂ ਲੈਤੀ ਹੋਣੀ ਹੈ। ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਿੱਬੀ ਹਨੂੰਮਾਨਗੜ੍ਹ ਰਾਜਸਥਾਨ ਦੇ ਵਿੱਚ। ਫੈਕਟਰੀ ਲੱਗ ਰਹੀ ਹੈ। ਉੱਥੋਂ ਦੇ ਲੋਕਾਂ ਦਾ ਮੰਨਣਾ, ਉਹਨਾਂ ਵਿੱਚ ਇੱਕ ਡਰ ਹੈ ਕਿ ਫੈਕਟਰੀ ਦੇ ਲੱਗਣ ਨਾਲ ਪਾਣੀ ਦਾ ਪ੍ਰਦੂਸ਼ਣ ਹੋਵੇਗਾ, ਹਵਾ ਦਾ ਪ੍ਰਦੂਸ਼ਣ ਹੋਵੇਗਾ, ਜਿਸ ਨਾਲ ਬਿਮਾਰੀਆਂ ਹੋਣਗੀਆਂ, ਧਰਤੀ ਦਾ ਪ੍ਰਦੂਸ਼ਣ ਹੋਵੇਗਾ, ਜਿਸ ਨਾਲ ਫਸਲਾਂ ਬਰਬਾਦ ਹੋਣਗੀਆਂ। ਉੱਥੇ ਹੀ ਫੈਕਟਰੀ ਮਾਲਕਾਂ ਦਾ ਬਿਆਨ ਹੈ ਕਿ ਫੈਕਟਰੀ ਦੇ ਲੱਗਣ ਨਾਲ 5000 ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਕਣਕ ਤੇ ਝੋਨੇ ਦੀ ਖਰੀਦ ਵਧੇਗੀ। ਤੇ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ, ZDL ਰਾਹੀਂ ਪਾਣੀ ਦਾ ਰੀਸਾਈਕਲ ਕਰਕੇ ਉਸ ਨੂੰ ਦੁਬਾਰਾ ਵਰਤੋਂ ਵਿੱਚ ਲਿਆਂਦਾ ਜਾਵੇਗਾ, ਜਿਸ ਨਾਲ ਪਾਣੀ ਦਾ ਕੋਈ ਖਤਰਾ ਨਹੀਂ ਹੋਵੇਗਾ। ਪਰ ਲੋਕਾਂ ਦਾ ਮੰਨਣਾ ਹੈ ਕਿ ਫੈਕਟਰੀ ਦੇ ਲੱਗਣ ਨਾਲ ਉੱਥੋਂ ਦੇ ਲੋਕਾਂ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਦਾ ਖਤਰਾ ਜ਼ਿਆਦਾ ਵਧੇਗਾ, ਜਿਸ ਨਾਲ ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗਣ ਦਾ ਜ਼ਿਆਦਾ ਡਰ ਬਣਿਆ ਰਹੇਗਾ। ਇਸ ਲਈ ਪਿਛਲੇ 15 ਮਹੀਨਿਆਂ ਤੋਂ ਲਗਾਤਾਰ ਉੱਥੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਰ ਪਿਛਲੇ ਦਿਨੀਂ 18-19 ਨਵੰਬਰ ਨੂੰ ਧਰਨਾ ਹਿੰਸਕ ਹੋਣ ਕਾਰਨ ਪ੍ਰਸ਼ਾਸਨ ਨੇ ਜ਼ੋਰ ਜ਼ਬਰਦਸਤੀ 21 ਨਵੰਬਰ ਨੂੰ ਧਰਨਾ ਚੁਕਵਾ ਦਿੱਤਾ ਸੀ, ਜਿਸ ਦੇ ਚੱਲਦੇ 67 ਤੋਂ ਵੱਧ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਉਹਨਾਂ ਦੇ ਵਿੱਚ ਪਰਚੇ ਦਿੱਤੇ ਗਏ ਨੇ। ਪਿਛਲੇ ਦਿਨੀਂ ਮਹਿੰਗਾ ਸਿੱਧੂ, ਜੋ ਕਿ ਸਿੱਧੂ ਟੀਮ ਦਾ ਮੈਂਬਰ ਹੈ, ਉਸ ਨੂੰ ਚੁੱਕ ਕੇ ਉਸ ਦੇ ਦੋ ਸਾਥੀਆਂ ਤੇ 307 ਦਾ ਪਰਚਾ ਲਗਾ ਦਿੱਤਾ ਗਿਆ ਸੀ। ਅੱਜ ਮਿਤੀ 10 ਦਸੰਬਰ ਨੂੰ ਭਾਨੇ ਸਿੱਧੂ ਨੇ ਵੀ ਜਾਣਾ ਸੀ, ਮਹਾਸਭਾ ਰੱਖੀ ਗਈ ਸੀ, ਜਿਸ ਦੇ ਮੱਦੇਨਜ਼ਰ ਰੱਖਦੇ ਹੋਏ ਭਾਨਾ ਸਿੱਧੂ ਨੂੰ ਬਰਨਾਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਲਈ ਉਹ ਧਰਨੇ ਵਿੱਚ ਨਹੀਂ ਪਹੁੰਚ ਸਕਿਆ। ਉਸਨੇ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਲੋਕ ਮਹਾਸਭਾ ਦਾ ਹਿੱਸਾ ਬਣਨ ਤਾਂ ਜੋ ਫੈਕਟਰੀ ਨੂੰ ਬੰਦ ਕਰਵਾ ਦਿੱਤਾ ਜਾਵੇ ਅਤੇ ਲੋਕਾਂ ਦੀ ਜਾਨ ਬਚਾਈ ਜਾ ਸਕੇ। ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇ ਕੇ ਜਾਇਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਇਹੋ ਜਿਹੀਆਂ ਖਬਰਾਂ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ।